ਇਹ ਕਿਹੜਾ ਜਵਾਬ ਆ ਇਹ? ਅੱਧੀ ਰਾਤੀ ਰੱਖੀ ਹੈ ਗੱਡੀ ਦੀ ਹੈ ਗੱਡੀ ਦਾ ਵੱਧ ਬੜਾ ਸਾਨੂੰ ਗੱਡੀ ਦੀ ਰਾਖੀ ਕਰਨੀ ਹੈ।
ਉਹਨੇ ਸਾਈਡ ਤੋਂ ਕੱਚੇ ਤੋਂ ਚੱਕ ਕੇ ਬੰਦਾ ਪੱਕੀ ਦਿੱਤੀ।
ਤੇ ਪੁਲਿਸ ਪ੍ਰਸ਼ਾਸਨ ਦੀ ਲਾਪਰਵਾਹੀ ਨੇ ਦੋ ਲੋਕਾਂ ਦੀ ਜਾਨ ਲੈ ਲਈ ਹੈ। ਜੀ ਹਾਂ, ਚੌਵੀ ਘੰਟਿਆਂ 'ਚ ਦੋ ਲੋਕਾਂ ਦੀ ਦਰਦਨਾਕ ਤਰੀਕੇ ਨਾਲ ਮੌਤ ਹੋ ਗਈ, ਪਰ ਇਸ ਦੇ ਬਾਵਜੂਦ ਵੀ ਪੁਲਿਸ ਤੇ ਇਸ ਦਾ ਕੋਈ ਅਸਰ ਨਜ਼ਰ ਨਹੀਂ ਆ ਰਿਹਾ। ਦਰਅਸਲ ਇਹ ਹਾਦਸੇ ਸੜਕ ਕਿਨਾਰੇ ਖਰਾਬ ਖੜੇ ਇੱਕ ਟਰੱਕ ਕਾਰਨ ਵਾਪਰੇ ਨੇ। ਚੌਵੀ ਘੰਟੇ ਦੇ ਅੰਦਰ ਅੰਦਰ ਇਸੇ ਟਰੱਕ ਨਾਲ ਟਕਰਾਉਣ ਕਾਰਨ ਦੋ ਪਰਿਵਾਰ ਦੇ ਦੋ ਜੀ ਚਲੇ ਗਏ, ਪਰ ਪੁਲਿਸ ਨੇ ਇਸ ਟਰੱਕ ਨੂੰ ਪਾਸੇ ਕਰਨ ਦੀ ਬਜਾਏ ਉਲਟਾ ਪਰਿਵਾਰ ਦੇ ਮੈਂਬਰਾਂ ਨੂੰ ਹੀ ਟਰੱਕ ਦੀ ਰਾਖੀ ਕਰਨ ਲਈ ਬਿਠਾ ਦਿੱਤਾ ਹੈ।
ਇਹ ਕਿਹੜਾ ਜਵਾਬ ਆ ਇਹ? ਅੱਧੀ ਰਾਤੀ ਰੱਖੀ ਹੈ ਗੱਡੀ ਦੀ ਹੈ ਗੱਡੀ ਦਾ ਵੱਧ ਬੜਾ ਸਾਨੂੰ ਗੱਡੀ ਦੀ ਰਾਖੀ ਕਰਨੀ ਹੈ। ਨਾ ਅਸੀਂ
ਹੋਰ ਤੇ ਮਰ ਲੈਣ ਤੋਂ ਦੋ ਚਾਰ ਦਿਨ ਕਾਹਨੂੰ ਚੱਕਣੀ ਹੈ?
ਹੋਰ ਕੀ ਆ, ਮਰਵਾ ਦਿੰਦੇ ਆ ਅਸੀਂ ਇੱਥੇ।
ਪਬਲਿਕ ਨਾਲ ਨਹੀਂ,
ਅਸੀਂ ਆਹ ਬੋਡੀ ਪਰੇ ਕਰ ਦਿੰਦੇ ਆ, ਇੱਥੇ ਅਸੀਂ ਖੜ ਦਿੰਦੇ ਆ ਵੀ ਇਹਦੇ ਵਿੱਚ ਮਾਰੋ ਲਿਆ ਲਿਆ ਕੇ ਮੋਟਰਸਾਈਕਲ ਅਸੀਂ ਉਹ ਮਾਰ ਦਿੰਦੇ ਆ ਲਿਆ ਕੇ।
ਤੁਸੀਂ ਪਬਲਿਕ ਨੂੰ ਕਿਉਂ ਪਬਲਿਕ ਨੂੰ
ਨਹੀਂ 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 ਨਹੀਂ, ਹਾਈ ਹਾਈ ਕੋਰਟ ਬੈਠੀ ਆ, ਪੁਲਿਸ ਦੀ ਜਿਹੜੀ ਗਲਤੀ ਉਹ ਪੁਲਿਸ ਤੇ ਪਰਚਾ ਹੋਊ, ਇਹਦੀ ਕਾਰਵਾਈ ਕਰਾ।
ਕੱਲ ਵੀ ਕੱਲ ਦੇ ਬੰਦੇ ਨਾ ਜਿਹੜੇ ਬੰਦੇ ਦੇ ਨਹੀਂ ਜਿਹੜੇ ਬੰਦੇ ਦੇ ਨਹੀਂ ਜਿਹੜੇ ਬੰਦੇ ਦੇ
ਜਿਹੜਾ ਕਸੂਰਵਾਰ ਆ, ਜਿਹੜਾ ਕਸੂਰਵਾਰ ਆ ਉਹਨੂੰ ਪਤਾ ਲੱਗੇ। ਆਪਾਂ ਸਾਰੇ ਕਹਿੰਦੇ ਆ ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਇਹ ਤੇ ਕਾਰਵਾਈ ਹੋਊ।
ਮੁਰਦਾਬਾਦ, ਠੀਕ ਹੈ, ਕਹਿੰਦੇ ਅਸੀਂ ਕੱਲ ਦੇ ਟਾਹਣੀਆਂ ਲਾਉਂਦੇ ਰਹੇ ਆ, ਕਹਿੰਦੇ ਤੁਸੀਂ ਸੇਫਟੀ ਕੋ ਨਾ ਲਾਓ।
ਟਾਹਣੀਆਂ ਨਾਲ ਬੰਦੇ
ਮੈਨੂੰ ਪਤਾ ਨਹੀਂ, ਮੈਂ ਤੁਹਾਡੀ ਗੱਲ ਮੰਨਦਾ।
ਤੁਸੀਂ ਐਡੇ ਬੜੇ ਇਲਾਕੇ ਦੇ ਇੰਚਾਰਜ ਹੋ ਤੁਸੀਂ।
ਗਰੀਬ ਏ ਮਰਦਾ ਗਰੀਬ ਏ ਮਰਦਾ ਨਾ ਜਦੋਂ ਮਰਦਾ ਹੈ।
ਬਾਈ ਜੇ ਤਾਂ ਰਾਤ ਧੁੰਦ ਨਹੀਂ ਸੀ, ਨਹੀਂ ਰਾਤ ਦੋ ਤਿੰਨ ਚੜ ਜਾਣੇ ਸੀ ਗੱਡੀ, ਇਹਦਾ ਕੁਦਰਤੀ ਬਚਾਅ ਰਹਿ ਗਿਆ।
ਲੈ ਜਾਓ, ਸਾਡੇ ਵੀ ਗੋਲੀਆਂ ਮਰਵਾ ਦਿਓ, ਅਸੀਂ ਤਿੰਨ ਚਾਰ ਹੈਗੇ ਆ, ਉਹ ਵੀ ਖਤਮ ਕਰਿਆ।
ਬਹੁਤ ਵੱਡਾ ਨੁਕਸਾਨ।
ਤੁਹਾਡੇ ਕੋਲ ਮੁਲਾਜ਼ਮ
ਜਿਹੜਾ ਮੇਰਾ ਕੁਝ ਹੈਗਾ ਤੁਹਾਨੂੰ ਸਾਰਾ ਕੁਝ ਦੇ ਦਾਂਗੇ, ਤੁਹਾਡੇ ਨਾਲ
ਇਹ ਤਾਂ ਨਾ ਗਰੀਬ ਮਾਰ ਹੋ ਰਹੀ ਹੈ ਯਾਰ, ਕਿੰਨੀ ਕੁ ਦੇਰ ਹੋਊਗੀ, ਕਿੰਨੀ ਕੁ ਦੇਰ ਹੋਊਗੀ? ਅਸੀਂ ਤਾਂ ਇੰਨੇ ਪਰੇਸ਼ਾਨ ਹੋਰ ਆ ਤੀਜਾ ਚੌਥਾ ਦਿਨ ਆ।
ਤੁਸੀਂ ਤੁਸੀਂ ਨਹੀਂ ਉਹ
ਤੇ ਮਾਮਲਾ ਸਮਰਾਲਾ ਦੇ ਗੜੀ ਪੁਲ ਦਾ ਹੈ, ਜਿੱਥੇ ਕਿ ਸਰਹੰਦ ਨਹਿਰ ਕਿਨਾਰੇ ਖੜੇ ਟਰੱਕ 'ਚ ਦੋ ਦਿਨਾਂ ਅੰਦਰ ਦੋ ਵਿਅਕਤੀ ਟਕਰਾਏ ਅਤੇ ਰੱਬ ਨੂੰ ਪਿਆਰੇ ਹੋ ਗਏ। ਪਹਿਲਾਂ ਬਹਿਲੋਲਪੁਰ ਪਿੰਡ ਦੇ ਵਾਸੀ ਬਲਵਿੰਦਰ ਸਿੰਘ ਅਤੇ ਚੌਵੀ ਘੰਟੇ ਬਾਅਦ ਹਲਵਾਈ ਦਾ ਕੰਮ ਕਰਨ ਵਾਲੇ ਗੁਰਸ਼ਰਨ ਸਿੰਘ ਵਾਸੀ ਬਿੱਲੋਂ ਮੋਟਰਸਾਈਕਲ ਸਮੇਤ ਇਸ ਟਰੱਕ ਨਾਲ ਜਾ ਟਕਰਾਏ, ਜਿਸ ਕਾਰਨ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ। ਉਧਰ ਪਰਿਵਾਰ ਨੇ ਇਹਨਾਂ ਮੌਤਾਂ ਲਈ ਸਿੱਧੇ ਤੌਰ ਤੇ ਪੁਲਿਸ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਦੱਸਿਆ ਹੈ।
ਮੇਰੇ ਫਾਦਰ ਸਾਹਿਬ ਨੇ ਜੀ।
ਕੀ ਹੋਇਆ ਜੀ, ਸਾਰਾ ਮਾਮਲਾ ਕੀ ਹੋਇਆ?
ਇਹ ਇੱਥੋਂ ਹਲਵਾਈ ਦਾ ਕੰਮ ਕਰਦੇ ਨੇ ਜੀ, ਇਹ ਸਮਰਾਲੇ ਤੋਂ ਕੰਮ ਕਰਕੇ ਆ ਰਹੇ ਸੀਗੇ। ਇਹ ਗੱਡੀ ਪਰਸੋਂ ਦੀ ਖੜੀ ਹੈ ਇੱਥੇ, ਤਿੰਨ ਪਹਿਲਾਂ ਦੋ ਪਹਿਲਾਂ ਐਕਸੀਡੈਂਟ ਹੋ ਗਏ। ਇਹ ਪੁਲਿਸ ਮੁਲਾਜ਼ਮ ਨੇ ਐਸਐਚਓ ਸਿੰਘ ਉਰੇ ਆਪਣੇ, ਇਹਨਾਂ ਨੇ ਗੱਡੀ ਨਹੀਂ ਚੁਕਵਾਈ ਹੈਗੀ। ਪਹਿਲਾਂ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਦੀ ਬਾਡੀ ਜਮ੍ਹਾਂ ਕਰਵਾ ਕੇ ਉਹਨਾਂ ਦੇ ਬੰਦੇ ਦੀ ਡਿਊਟੀ ਲਾਤੀ ਇੱਥੇ, ਕਹਿੰਦੇ ਵੀ ਗੱਡੀ ਦੀ ਰਾਖੀ ਕਰੋ, ਗੱਡੀ ਚੋਰੀ ਨਾ ਹੋ ਜਾਵੇ। ਇਹਨਾਂ ਨੂੰ ਤਿੰਨ ਐਕਸੀਡੈਂਟ ਹੋਣ ਦੇ ਬਾਵਜੂਦ ਕੋਈ ਹੈਡਰਾ ਨਹੀਂ ਮਿਲਿਆ ਇਹਨਾਂ ਨੂੰ।
ਤੁਹਾਡੇ ਫਾਦਰ ਸਾਹਿਬ ਸਮਰਾਲੇ ਤੋਂ ਆ ਰਹੇ ਸੀਗੇ?
ਸਮਰਾਲੇ ਤੋਂ ਇਹ ਸਾਈ ਲਾ ਕੇ ਆ ਰਹੇ ਸੀਗੇ ਪੈਲਸ ਤੋਂ ਜੀ।
ਕੀ ਕੰਮ ਕਰਦੇ ਨੇ?
ਹਲਵਾਈ ਦਾ ਕੰਮ ਕਰਦੇ ਨੇ।
ਇਹਦਾ ਮਤਲਬ ਗੱਡੀ ਤਿੰਨ ਦਿਨਾਂ ਤੋਂ ਉਰੇ
ਤਿੰਨ ਦਿਨ ਤੋਂ ਗੱਡੀ ਖੜੀ ਹੈ ਜੀ ਇਹ।
ਤੇ ਪੁਲਿਸ ਦੀ
ਪੁਲਿਸ ਮੁਲਾਜ਼ਮ ਜਿਹੜੇ ਸੀਨੀਅਰ ਇਹਨਾਂ ਦੇ ਮਤਲਬ ਅਧਿਕਾਰੀ ਨੇ ਮਾਛੀਵਾੜੇ ਥਾਣੇ ਤੋਂ, ਉਹ ਕਹਿੰਦੇ ਅਸੀਂ ਟਾਹਣੀਆਂ ਲਾ ਕੇ ਟ੍ਰੈਫਿਕ ਕੰਟਰੋਲ ਕਰ ਰਹੇ ਸੀਗੇ।
ਤੇ ਹੋਰ ਹਾਦਸੇ ਦੀ ਉਡੀਕ ਹੋ ਰਹੀ ਸੀ?
ਹਾਂਜੀ ਹਾਂ, ਅਸੀਂ ਮੁੜ ਕੇ ਫਿਰ ਅਸੀਂ ਆਪਣੀ ਗੱਡੀ ਲਿਆ ਕੇ ਮਾਰਦੇ ਹਾਂ ਜੀ ਇਹਦੇ ਵਿੱਚ, ਅਸੀਂ ਮਰਦੇ ਹਾਂ। ਹੁਣ ਅਸੀਂ ਇਦਾਂ ਤਾਂ ਜਾਂਦੇ ਨਹੀਂ ਹੈਗੇ ਹੁਣ ਇੱਥੋਂ।
ਹੁਣ ਤੁਸੀਂ ਜਾਮ ਲਾ ਰੱਖਿਆ?
ਜਾਮ ਲਾ ਰੱਖਿਆ ਜੀ ਬਿਲਕੁਲ। ਗੱਡੀ ਦੇ ਮਾ- ਗੱਡੀ ਦੇ ਗੱਡੀ ਦੇ ਮਾਲਕ ਆਉਣਗੇ ਜੀ, ਫਿਰ ਦੇਖਦੇ ਹਾਂ।
ਮੰਗ ਕੀ ਕਰਦੇ ਹੋ? ਉਸ ਤੋਂ ਬਾਅਦ ਲਾਸ਼ ਚੱਕੋ?
ਹਾਂਜੀ ਹਾਂ।
ਜਦਕਿ ਦੋ ਮੌਤਾਂ ਤੋਂ ਪਰੇਸ਼ਾਨ ਪਰਿਵਾਰਕ ਮੈਂਬਰਾਂ ਨੇ ਗੁੱਸੇ 'ਚ ਆ ਕੇ ਟਰੱਕ ਨੂੰ ਅੱਗ ਲਗਾ ਦਿੱਤੀ, ਜਿਸ ਤੇ ਕਾਬੂ ਪਾਉਣ ਲਈ ਪੁਲਿਸ ਨੂੰ ਖਾਸੀ ਮੁਸ਼ੱਕਤ ਦਾ ਸਾਹਮਣਾ ਕਰਨਾ ਪਿਆ। ਪਰਿਵਾਰ ਮੁਤਾਬਕ ਜਾਂ ਤਾਂ ਇਸ ਟਰੱਕ ਨੂੰ ਸੜਕ ਤੋਂ ਹਟਾਉਣਾ ਚਾਹੀਦਾ ਸੀ ਜਾਂ ਫਿਰ ਇਸ ਦੇ ਆਲੇ ਦੁਆਲੇ ਪੁਲਿਸ ਵੱਲੋਂ ਬੈਰੀਕੇਡਿੰਗ ਕੀਤੀ ਜਾਣੀ ਚਾਹੀਦੀ ਸੀ। ਦੂਜੇ ਪਾਸੇ ਪੁਲਿਸ ਵੱਲੋਂ ਪਹਿਲਾਂ ਤੋਂ ਹੋਏ ਹਾਦਸੇ ਤੋਂ ਬਾਅਦ ਟਰੱਕ ਮਾਲਕਾਂ ਨੂੰ ਬੁਲਾਇਆ ਹੋਇਆ ਸੀ ਕਿ ਉਹ ਆ ਕੇ ਆਪਣੇ ਵਾਹਨ ਨੂੰ ਥਾਣੇ ਲੈ ਕੇ ਆਉਣ, ਕਿਉਂਕਿ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਸੀ, ਪਰ ਟਰੱਕ ਮਾਲਕ ਜਾਂ ਫਿਰ ਟਰੱਕ ਦਾ ਡਰਾਈਵਰ ਥਾਣੇ ਵਿੱਚ ਹਾਜ਼ਰ ਨਹੀਂ ਹੋਏ।
ਕੱਲ ਮਾਮਾ ਪੂਰਾ ਹੋਇਆ ਜੀ ਇੱਥੇ, ਠੀਕ ਹੈ ਜੀ, ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ ਪੁਲਿਸ ਵਾਲਿਆਂ ਦੀ, ਠੀਕ ਹੈ ਜੀ। ਹਜੇ ਤੱਕ ਗੱਡੀ ਦਾ ਮਾਲਕ ਨਹੀਂ ਪਹੁੰਚਿਆ, ਡਰਾਈਵਰ ਨਹੀਂ ਉਰੇ ਸੱਦਿਆ ਜੀ। ਸਾਨੂੰ ਕਹਿੰਦੇ ਅੱਧੇ ਘੰਟੇ ਜਾ ਰਿਹਾ, ਡੇਢ ਘੰਟੇ ਜਾ ਰਿਹਾ ਜੀ। ਤਿੰਨ ਵਜੇ ਦਾ ਟਾਈਮ ਦਿੱਤਾ ਹੋਇਆ। ਸਾਡੇ ਰਿਸ਼ਤੇਦਾਰ, ਮੇਰੇ ਮਾਮਾ ਮਾਸੜ ਜੀ ਸਾਰੇ ਪਰੇਸ਼ਾਨ ਹੋ ਗਏ ਥਾਣੇ 'ਚ ਹੀ। ਫੇਰ ਹੁਣ ਮੈਂ ਫੋਨ ਕਰਿਆ ਜੀ, ਜਿਆਦਾ ਇੰਸੀਡੈਂਟ ਹੋਇਆ। ਪੈਰਾ ਸਾਨੂੰ ਕਹਿੰਦੇ ਪੈਰਾ ਕੀ ਤੁਸੀਂ ਦਿਓ ਜੀ, ਦੱਸੋ ਸਾਨੂੰ ਕਹਿੰਦੇ।
ਕੱਲ ਐਕਸੀਡੈਂਟ ਹੋਇਆ?
ਹਾਂਜੀ, ਮੇਰਾ ਮਾਮਾ ਜੀ ਸਖਾ।
ਕਿਹੜੇ ਪਿੰਡ ਤੋਂ ਸੀਗੇ ਜੀ?
ਬਲੋਲਪੁਰ ਤੋਂ ਆ ਜੀ।
ਉਹਦੀ ਡੈਥ ਹੋ ਗਈ?
ਹਾਂਜੀ, ਡੈਥ ਹੋ ਗਈ ਜੀ, ਛੋਟੀਆਂ ਛੋਟੀਆਂ ਕੁੜੀਆਂ ਜੀ। ਸਾਨੂੰ ਇਨਸਾਫ ਚਾਹੀਦਾ ਜੀ।
ਨਹੀਂ, ਇਹ ਟਰੱਕ ਕੱਲ ਦਾ ਹੀ ਉਰੇ ਖੜਾ?
ਹਾਂਜੀ, ਕੱਲ ਸ਼ਾਮ ਸਵੇਰ ਦਾ ਕਹਿੰਦੇ ਉਰੇ ਖੜਾ ਜੀ ਇਹ।
ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ?
ਕੁਛ ਨਹੀਂ ਕਰਿਆ ਸਰ ਜੀ, ਕੁਛ ਨਹੀਂ ਕਰਿਆ।
ਦੋ ਦਿਨਾਂ 'ਚ ਹੋਈਆਂ ਦੋ ਦੁਰਘਟਨਾਵਾਂ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਤੇ ਵੀ ਸਵਾਲੀਆ ਨਿਸ਼ਾਨ ਖੜੇ ਹੋਏ ਨੇ। ਇੱਕ ਪਾਸੇ ਸੜਕ ਸੁਰੱਖਿਆ ਫੋਰਸ ਹਾਦਸੇ ਤੋਂ ਤੁਰੰਤ ਬਾਅਦ ਕਾਰਵਾਈ ਦਾ ਦਾਅਵਾ ਕਰਦੀ ਹੈ, ਜਦਕਿ ਤਿੰਨ ਦਿਨ ਤੋਂ ਖਰਾਬ ਖੜੇ ਟਰੱਕ ਵੱਲ ਐਸਐਸਐਫ ਦਾ ਧਿਆਨ ਕਿਉਂ ਨਹੀਂ ਪਿਆ, ਇਹ ਵੀ ਵੱਡਾ ਸਵਾਲ ਹੈ। ਉਧਰ ਇਸ ਪੂਰੇ ਮਾਮਲੇ 'ਚ ਪੁਲਿਸ ਕੁਝ ਵੀ ਬੋਲਣ ਤੋਂ ਬਚਦੀ ਨਜ਼ਰ ਆ ਰਹੀ ਹੈ। ਸਮਰਾਲਾ ਤੋਂ ਸੁੱਚਾ ਸਿੰਘ ਬੰਗੜ, Central Punjab TV.